ਵਾਹਿਗੁਰੂ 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 ਵਾਹਿ।
ਹਾਂਜੀ, ਹੋਲੀਆਂ ਦੀਆਂ ਪਹਿਲਾਂ ਬਹੁਤ ਸਾਰੀਆਂ ਮੁਬਾਰਕਾਂ ਹੋਣ। ਤੇ ਅੱਜ ਦੇ ਲੰਗਰ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੁਹਾਨੂੰ ਬਹੁਤ ਬਹੁਤ। ਅ, ਅੱਜ ਦੇ ਲੰਗਰ ਦੇ ਸੰਬੰਧ ਵਿੱਚ ਮੈਂ ਕਹਿਣਾ ਚਾਹਾਂਗੀ ਕਿ ਇਹ ਜੋ ਤੁਸੀਂ ਲੰਗਰ ਪਿੱਛੇ ਦੇਖ ਰਹੇ ਹੋ, ਇਹ ਬਹੁਤ ਹੀ ਵਧੀਆ ਪ੍ਰਬੰਧ ਦੇ ਨਾਲ ਇਹ ਸਰਦਾਰ ਲਖਬੀਰ ਸਿੰਘ ਜੀ ਦੇ ਪਰਿਵਾਰ ਵੱਲੋਂ ਲਗਾਇਆ ਜਾਂਦਾ ਹੈ ਹਰ ਸਾਲ। ਇਹ ਇਸ ਸਾਲ ਦਾ ਇਹ ਤੀਸਰਾ ਹੋਲਾ ਮਹੱਲੇ ਦਾ ਲੰਗਰ ਹੈ, ਜੋ ਕਿ ਬਹੁਤ ਹੀ ਵਧੀਆ ਪ੍ਰਬੰਧ ਦੇ ਨਾਲ ਲਾਇਆ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ ਕਿ ਸੰਗਤ ਵੀ ਹੁੰਮ ਹੁਮਾ ਕੇ ਇੱਥੇ ਹਾਜ਼ਰ ਹੋ ਆਪਣੀ ਹਾਜ਼ਰੀਆਂ ਭਰ ਰਹੀ ਹੈ ਅਤੇ ਸੇਵਾ ਕਰ ਰਹੀ ਹੈ ਨਾਲ ਦੇ ਨਾਲ। ਅਤੇ ਤੁਸੀਂ ਤੁਸੀਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫਿਰ ਤੋਂ। ਅਤੇ ਤੁਸੀਂ ਇਹ ਤਿੰਨ ਦਿਨ ਲੰਗਰ ਚੱਲਦਾ ਹੈ ਹੋਲੇ
ਲੰਗਰ ਦੇ ਵਿੱਚ ਜਿਹੜੇ ਸ਼ਰਧਾਲੂ ਆਉਂਦੇ ਨੇ, ਵਾਸਤੇ ਕੀ ਕੀ ਪ੍ਰਬੰਧ ਕੀਤਾ ਜਾਂਦਾ ਹੈ?
ਪ੍ਰਬੰਧ ਤੁਸੀਂ ਵੇਖ ਸਕਦੇ ਹੋ ਲੰਗਰ ਦੇ ਵਿੱਚ ਅ, ਪਾਣੀ, ਜੇ ਕਿਸੇ ਨੂੰ ਕੋਈ ਈਵਨ ਕਿ ਹੈਲਥ ਹੈਲਥ ਮੈਡੀਸਿਨ ਵਾਸਤੇ ਵੀ ਆਪਾਂ ਪ੍ਰਬੰਧ ਕੀਤਾ ਹੋਇਆ ਅੰਦਰ, ਜੇ ਕਿਸੇ ਨੂੰ ਕੋਈ ਮਸਲਾ ਹੁੰਦਾ ਹੈ, ਜਾਂ ਤੁਸੀਂ ਦੇਖ ਸਕਦੇ ਹੋ ਕਿ ਆਵਾਜਾਈ ਵਾਲਾ ਰੋਡ ਹੈ ਅਤੇ ਜੇ ਇੱਥੇ ਕੋਈ ਮਸਲਾ ਹੁੰਦਾ ਹੈ ਕਿਸੇ ਵੀ ਤਰ੍ਹਾਂ ਦਾ, ਤਾਂ ਆਪਾਂ ਇੱਥੇ ਹਾਜ਼ਰ ਹਾਂ।
ਇਹ ਲੰਗਰ ਰਾਤ ਦਿਨ ਚੱਲਦਾ ਹੈ?
ਹਾਂਜੀ, ਰਾਤ ਦਿਨ ਚੱਲਦਾ ਹੈ।
ਤੇ ਕਿੰਨੇ ਦਿਨ ਹੋ ਗਏ ਹੁਣ, ਕਿੰਨੇ ਦਿਨ ਹੋ ਗਏ ਲਗਾਤਾਰ?
ਇਹ ਦੂਸਰਾ ਦਿਨ ਹੈ।
ਅੱਜ ਦੂਸਰਾ ਦਿਨ।
ਹਾਂਜੀ।
ਕਿੰਨੇ ਦਿਨ ਹੋਰ ਚੱਲੇਗਾ?
ਇਹ ਕੱਲ੍ਹ ਤੱਕ ਚੱਲੇਗਾ।
ਤੇ ਲੰਗਰ ਦੇ ਵਿੱਚ ਜਿਹੜੇ ਸ਼ਰਧਾਲੂ ਨੂੰ ਕੀ ਕੀ ਦਿੱਤਾ ਜਾਂਦਾ ਪ੍ਰਸ਼ਾਦ ਦੇ ਤੌਰ ਤੇ?
ਇਹ ਜਿਵੇਂ ਕਿ ਸਾਡੇ ਸਿੱਖ ਇਤਿਹਾਸ ਵਿੱਚ ਜਿੰਨੇ ਵੀ ਲੰਗਰ ਲਾਏ ਜਾਂਦੇ ਹਨ, ਦਾਲ ਫੁਲਕਾ ਅਤੇ ਵਿੱਚ ਆਪਾਂ ਜੇ ਗੱਲ ਕਰ ਸਕਦੇ ਕਿ ਹੋਲਾ ਮਹੱਲਾ ਹੈ, ਹੋਲਾ ਮਹੱਲੇ ਦੇ ਤਿਉਹਾਰ 'ਤੇ ਆਪਾਂ ਮਿੱਠਾ ਵਿੱਚ ਕੁਛ ਵੀ ਕਰ ਸਕਦੇ, ਜਿਵੇਂ ਕਿ ਚਾਹ ਪਕੌੜੇ ਹੋ ਸਕਦੇ ਆ, ਜਿਵੇਂ ਕਿ ਜਲੇਬੀਆਂ ਦਾ ਪ੍ਰਸ਼ਾਦ, ਖੀਰ, ਇਵੇਂ ਕਰਕੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਜਿਵੇਂ ਯੂਥ ਸਾਡਾ ਜਿਹੜਾ ਆ ਉਹ ਨਸ਼ਿਆਂ ਦੇ ਵੱਲ ਭੱਜ ਰਿਹਾ ਜਾਂ ਫਿਰ ਹੋਰ ਕਈ ਗਲਤ ਕੰਮਾਂ ਵੱਲ ਭੱਜ ਰਿਹਾ, ਅਸੀਂ ਵੇਖ ਸਕਦੇ ਹਾਂ ਅੱਜ ਦੀ ਨਿਊਜ਼ ਦੇ ਵਿੱਚ। ਅਤੇ ਜਿਵੇਂ ਕਿ ਹੁਣ ਇਹ ਤਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਸ ਅੱਧ ਤੋਂ ਵੱਧ ਜਿਹੜਾ ਇੱਥੇ ਬਜ਼ੁਰਗਾਂ ਨਾਲੋਂ ਯੂਥ ਆ ਜਿਹੜਾ ਕਿ ਇੱਥੇ ਸੇਵਾ ਕਰਦਾ ਪਿਆ ਹੈ। ਉਹਨਾਂ ਦਾ ਅੱਧ ਤੋਂ ਵੱਧ ਸਮਾਂ ਜਿਹੜਾ ਆ ਉਹ ਸੇਵਾ ਦੇ ਵਿੱਚ ਲੱਗ ਰਿਹਾ, ਜੋ ਕਿ ਬਹੁਤ ਹੀ ਵਧੀਆ ਗੱਲ ਹੈ, ਹੈ ਨਾ। ਕਿਉਂਕਿ ਜੇ ਇੱਥੇ ਅਸੀਂ ਹੁਣ ਮੈਂ ਵੀ ਇੱਕ ਯੂਥ ਹਾਂ, ਮੈਂ ਵੀ ਇੱਕ ਸਟੂਡੈਂਟ ਹਾਂ, ਹੁਣ ਮੈਂ ਇੱਥੇ ਆਪਣਾ ਸਮਾਂ ਕੱਢ ਕੇ ਆਈ ਹਾਂ, ਮੈਂ ਇੱਥੇ ਆਪਣਾ ਸਮਾਂ ਕੱਢ ਕੇ ਆਈ ਹਾਂ ਸੇਵਾ ਕਰਨ ਵਾਸਤੇ, ਹੈ ਨਾ। ਜੇ ਮੈਂ ਇੱਥੇ ਅੱਜ ਸੇਵਾ ਕਰੂੰਗੀ, ਕੱਲ੍ਹ ਨੂੰ ਮੈਂ ਉਹ ਸੇਵਾ ਕਿਤੇ ਨਾ ਕਿਤੇ ਉਹ ਫਲ ਵੀ, ਹੈ ਨਾ, ਉਹ ਕਹਿੰਦੇ ਹੁੰਦੇ ਆ, ਸਿਆਣੇ ਕਹਿੰਦੇ ਹੁੰਦੇ ਕਿ ਸੇਵਾ ਕਾ ਫਲ ਮੇਵਾ, ਬਿਲਕੁਲ। ਅਤੇ ਜਿਹੜਾ ਮੇਰਾ ਸਮਾਂ ਆ ਉਹ ਵੀ ਇੱਥੇ ਕਿਤੇ ਨਾ ਕਿਤੇ ਯੂਟੀਲਾਈਜ਼ ਹੋ ਰਿਹਾ ਇੱਕ ਤਰ੍ਹਾਂ ਦੇ ਨਾਲ। ਤੋ ਮੈਂ ਇਹ ਕਹਿਣਾ ਚਾਹਾਂਗੀ ਕਿ ਵੱਧ ਤੋਂ ਵੱਧ ਸੇਵਾ, ਹੈ ਨਾ, ਹੁੰਮ ਹੁਮਾ ਕੇ ਕੀਤੀ ਜਾਵੇ ਯੂਥ ਵੱਲੋਂ ਅਤੇ ਵੱਧ ਤੋਂ ਵੱਧ ਹੋ ਸਕੇ ਤਾਂ ਲੰਗਰ ਵੀ ਲਗਾਏ ਜਾਣ। ਜਿਵੇਂ ਹੁਣ ਆਪਾਂ ਦੇਖ ਸਕਦੇ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਜਿਹੜੇ ਬਹੁਤ ਸਾਰੇ ਯੂਥ ਆ ਉਹ ਆਪਣੀ, ਮੇਰੇ ਖਿਆਲ ਨਾਲ ਅੱਧਾ ਪੰਜਾਬ ਤਾਂ ਹੁਣ ਅਨੰਦਪੁਰ ਸਾਹਿਬ ਆ, ਉਹ ਵੀ ਚਲੋ ਆਪਣੀ ਆਪਣੀ ਸ਼ਰਧਾ ਆ, ਪਰ ਕਿਤੇ ਨਾ ਕਿਤੇ ਇਹ ਵੀ ਹੈ ਕਿ ਉੱਥੇ ਜੋ ਉੱਥੇ ਜਾ ਕੇ ਉਹ ਆਪਣਾ ਰੌਲਾ ਜਿਹਾ, ਹੈ ਨਾ, ਵੱਖਰਾ ਹੀ ਆਪਣਾ ਦਿਖਾਉਂਦੇ, ਇਹ ਤੋਂ ਚੰਗਾ ਇਹ ਕਿ ਉਹ ਆਪਣੇ ਪਿੰਡਾਂ ਦੇ ਵਿੱਚ ਲੰਗਰ ਲਾਉਣ ਅਤੇ ਵੱਧ ਤੋਂ ਵੱਧ ਸੇਵਾ ਕਰਨ।
ਜਿੱਦਾਂ ਤੁਹਾਡੇ ਪਿੰਡ ਦਾ ਨਾਂ ਹਰਦੋ ਝੰਡੇ ਆ, ਇੱਥੇ ਵੀ ਹੁੱਲੜਬਾਜ਼ੀਆਂ ਜਿਹੜੇ ਲੜਕੇ ਹੁੰਦੇ, ਉਸ ਤਰੀਕੇ ਦਾ ਕੋਈ?
ਹਾਂਜੀ। ਨਹੀਂ, ਇੱਥੇ ਇੱਦਾਂ ਦਾ ਕੁਛ ਵੀ ਨਹੀਂ ਹੈ, ਤੁਸੀਂ ਦੇਖ ਸਕਦੇ ਸ਼ਾਂਤੀ ਵੀ ਢੰਗ ਨਾਲ।
ਸ਼ਾਂਤੀਮਈ ਢੰਗ ਦੇ ਨਾਲ।
ਹਾਂਜੀ, ਧੰਨਵਾਦ, thank.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮਹੱਲਾ ਦਾ ਜਿਹੜਾ ਸਾਡਾ, ਮੈਂ ਇੱਥੇ ਹਰਦੋ ਝੰਡੇ ਇਹਨਾਂ ਨੇ ਮੈਨੂੰ ਬੁਲਾਇਆ, ਮੈਂ ਇੱਥੇ ਪਹੁੰਚਿਆ। ਪਹਿਲਾਂ ਤੇ ਹੋਲੀ ਦੇ ਹੋਲਾ ਮਹੱਲਾ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ। ਤੁਹਾਡੇ ਚੈਨਲ ਦੇ ਰਾਹੀਂ, ਪੰਜਾਬ ਨਿਊਜ਼ ਦੇ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈਆਂ। ਜਿਹੜਾ ਇਹ ਗੁਰੂ ਘਰ ਦਾ ਲੰਗਰ ਚੱਲ ਰਿਹਾ ਹੋਲਾ ਮਹੱਲਾ ਦੇ ਉੱਪਰ, ਸਰਦਾਰ ਲਖਬੀਰ ਸਿੰਘ ਜੀ ਹਰਦੋ ਝੰਡੇ ਸਰਪੰਚ ਰਹੇ, ਉਹਨਾਂ ਦੀ ਇਹ ਯਾਦ ਨੂੰ ਸਮਰਪਿਤ ਇਹ ਲੰਗਰ ਜਿਹੜਾ ਹੈ ਲਗਾਤਾਰ ਚੱਲ ਰਿਹਾ। ਮੈਂ ਸਮਝਦਾ ਵੀ ਜਿਹੜੀਆਂ ਲੱਖਾਂ ਦੀਆਂ ਤਾਦਾਦ 'ਚ ਦੁਨੀਆ ਅਨੰਦਪੁਰ ਸਾਹਿਬ ਨੂੰ ਦਸ ਦਿਨ ਦੇ ਅੰਦਰ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਨੂੰ ਜਾਂਦੀਆਂ ਨੇ, ਉਹਨਾਂ ਦੇ ਵਾਸਤੇ ਰਸਤੇ ਦੇ ਅੰਦਰ ਜਿਹੜਾ ਲੰਗਰ ਦਾ ਪ੍ਰਬੰਧ ਕਰਨਾ, ਖਾਣ ਪਾਣੀ ਦਾ ਪ੍ਰਬੰਧ ਕਰਨਾ, ਗੁਰੂ ਮਹਾਰਾਜ ਨੇ ਕਿਹਾ ਕਿਰਤ ਕਰੋ ਵੰਡ ਛਕੋ। ਇਹ ਜਿਹੜੀਆਂ ਚੀਜ਼ਾਂ ਗੁਰੂ ਮਹਾਰਾਜ ਨੇ ਕਹੀਆਂ, ਇਹ ਸਾਰੀਆਂ ਚੀਜ਼ਾਂ ਦਾ ਇਹ ਸਰੂਪ ਹੈ। ਮੈਂ ਮਹਿਸੂਸ ਕਰਦਾ ਵੀ ਜਿਹੜਾ ਆਪਣੇ ਗੁਰੂਆਂ ਨੂੰ, ਆਪਣੇ ਪੁਰਖਾਂ ਨੂੰ ਯਾਦ ਕਰਦਾ, ਯਾਦ ਰੱਖਦਾ, ਉਹ ਕੌਮਾਂ ਸਦਾ ਜਿਉਂਦੀਆਂ ਰਹਿੰਦੀਆਂ ਨੇ। ਉਹੀ ਕੌਮਾਂ ਜਿਹੜੀਆਂ ਨੇ ਅੱਗੇ ਉੱਨਤੀ ਤੇ ਤਰੱਕੀ ਕਰਦੀਆਂ। ਖਾਸ ਕਰਕੇ ਨੌਜਵਾਨ ਟੀਮ ਸਾਰੀ ਜਿਹੜੀ ਹੈ ਹਰਦੋ ਝੰਡੇ ਦੇ ਅੰਦਰ ਮੈਂ ਮਹਿਸੂਸ ਕਰ ਰਿਹਾ, ਦੇਖ ਰਿਹਾ ਬਈ ਸਾਰੇ ਤਨ ਮਨ ਤਨ ਦੇ ਨਾਲ ਲੱਗੇ ਦੇ ਨੇ। ਮੈਂ ਸਾਰੇ ਮਹਾਨ ਜਿਹੜੇ ਗੁਰੂ ਦਾ ਸੇਵਾ ਸਾਂਭ ਸੰਭਾਲ ਕਰ ਰਹੇ ਨੇ, ਮੈਂ ਇਹਨਾਂ ਨੂੰ ਆਪਣੇ ਵੱਲੋਂ ਨਰੇਸ਼ ਮਹਾਜਨ ਬਤੌਰ ਹਲਕਾ ਚਾਰਜ ਬਟਾਲਾ ਸ਼੍ਰੋਮਣੀ ਅਕਾਲੀ ਦਲ ਵਧਾਈ ਦਿੰਦਾ।
ਸੁਰਗਵਾਸੀ ਸਰਦਾਰ ਲਖਬੀਰ ਸਿੰਘ ਪਿੰਡ ਹਰਦੋ ਝੰਡੇ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੋ ਹੋਲੇ ਮਹੱਲੇ ਦੇ ਪ੍ਰਬੰਧ ਇੱਥੇ ਲੰਗਰਾਂ ਦੇ ਚੱਲਦੇ ਨੇ, ਸਾਰੀ ਸੰਗਤ ਦੀ ਸੇਵਾ ਇਹ ਪਿੰਡ ਨਗਰ ਦੇ ਲੋਕ ਔਰ ਸਰਦਾਰ ਲਖਬੀਰ ਸਿੰਘ ਦਾ ਪਰਿਵਾਰ ਕਰਦਾ ਵਾ, ਜੋ ਵੀ ਇਹ ਸੱਜਣ ਮਿੱਤਰ ਸਾਰੇ ਰਲ ਮਿਲ ਕੇ ਕਰਦੇ ਨੇ, ਇਹਨਾਂ ਦਾ ਬਹੁਤ ਸਾਰਾ ਧੰਨਵਾਦ। ਔਰ ਦੂਜੇ ਨੰਬਰ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਹੋਲੇ ਮਹੱਲੇ ਦੀਆਂ ਸਾਰੀ ਸੰਗਤ ਨੂੰ ਵਧਾਈਆਂ। ਆਉਂਦਿਆਂ ਨੂੰ ਸਾਨੂੰ ਇੱਥੇ ਸੱਤ ਤੋਂ ਅੱਠ ਸਾਲ ਹੋ ਗਏ ਆ ਜੀ ਤੇ ਮਹਾਰਾਜ ਜੀ ਸੇਵਾ ਲੈਂਦੇ ਆ।
ਇਹ ਕਿੰਨੇ ਦਿਨ ਇਹ ਲੰਗਰ ਚੱਲਦਾ ਹੈ?
ਇਹ ਤਿੰਨ ਤੋਂ ਚਾਰ ਦਿਨ ਦਾ ਪ੍ਰਬੰਧ ਹੁੰਦਾ ਜੀ, ਐਰਕਾ ਇਹ ਤਿੰਨ ਦਿਨ ਦਾ ਹੀ ਪ੍ਰਬੰਧ ਆ। ਪਹਿਲਾਂ।